ਅਮਰੀਕਾ ਦੇ ਨਾਲ ਜਿਹੜੀ ਸਰਹੱਦ ਨੂੰ ਸੀਲ ਕਰਨ ਲਈ ਕੈਨੇਡਾ ਸਰਕਾਰ ਨੇ ਇੱਕ ਨਵੀਂ ਯੋਜਨਾ ਦਾ ਐਲਾਨ ਕੀਤਾ ਤੇ ਉਸ ਯੋਜਨਾ ਬਾਰੇ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਤੋਂ ਲੈਣੀ ਚਾਹਾਂਗੇ ਜੀ।
ਪਰਮਿੰਦਰ ਜੀ, ਆਪਣੇ ਸਰੋਤਿਆਂ ਨੇ ਖਬਰਾਂ ਸਾਂਝੀਆਂ ਕੀਤੀਆਂ ਕਿ ਅਮਰੀਕਾ ਤੇ ਕੈਨੇਡਾ ਦੇ ਵਿੱਚ ਟ੍ਰੇਡ ਵਾਰ ਜਿਹੜੀ ਆ ਬਰੂਹਾਂ ਤੇ ਹੈਗੀ ਆ। ਭਾਵ ਜਦੋਂ ਹੁਣ 20 ਜਨਵਰੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ, ਜਿਹੜੇ ਕਿ ਹੁਣ ਚੁਣੇ ਗਏ ਆ ਤੇ 20 ਤਰੀਕ ਨੂੰ ਉਹ ਜਨਵਰੀ ਨੂੰ ਆਪਣਾ ਅਹੁਦਾ ਸੰਭਾਲ ਰਹੇ ਆ, ਉਹਨਾਂ ਨੇ ਪਹਿਲਾਂ ਹੀ ਆਪਣਾ ਐਲਾਨ ਕੀਤਾ ਹੋਇਆ ਕਿ ਜੇ ਕੈਨੇਡਾ ਵੱਲੋਂ ਜਿਹੜੀ ਗੈਰ ਕਾਨੂੰਨੀ ਤੌਰ ਤੇ ਦਾਖਲਾ ਹੁੰਦਾ ਪ੍ਰਵਾਸੀਆਂ ਦਾ ਉਹ ਨਹੀਂ ਰੁਕਦਾ ਤਾਂ ਉਹ 20-25% ਟੈਰਿਫ ਜਿਹੜਾ ਕੈਨੇਡੀਅਨ ਪ੍ਰੋਡਕਟਸ ਤੇ ਲਾਉਣਗੇ। ਜਦੋਂ ਤੋਂ ਉਹਨਾਂ ਨੇ ਐਲਾਨ ਕੀਤਾ, ਕੈਨੇਡੀਅਨ ਜਿਹੜੀ ਗਵਰਨਮੈਂਟ ਹੈਗੀ ਆ, ਕੈਨੇਡਾ ਗਵਰਨਮੈਂਟ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਕੈਬਨਿਟ ਆ ਜਾਂ ਜਿਹੜੇ ਪ੍ਰੀਮੀਅਰਸ ਹੈਗੇ ਆ, ਲਗਾਤਾਰ ਇੱਕ ਪਲਾਨ ਤੇ ਵਰਕ ਕਰ ਰਹੇ ਕਿ ਕਿਵੇਂ ਅਸੀਂ ਜਿਹੜੀ ਆ ਇਸ ਪਲਾਨ ਤੇ ਵਰਕ ਕੀਤਾ ਜਾਵੇ ਕਿ ਬਾਰਡਰਸ ਨੂੰ ਵੱਧ ਤੋਂ ਵੱਧ ਸਿਕਿਉਰ ਕੀਤਾ ਜਾਵੇ।
ਜੀ
ਅੱਜ ਪਰਮਿੰਦਰ ਜੀ ਇਹ ਖਬਰ ਆਈ ਹੈ ਕਿ ਅੱਜ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਦੇ ਆਦੇਸ਼ਾਂ ਦੇ ਉੱਪਰ ਬਕਾਇਦਾ ਇੱਕ ਐਲਾਨ ਹੋਇਆ ਜੀ। ਇੱਕ ਜਿਹੜੀ ਪਲਾਨ, ਬਾਰਡਰ ਸੇਫਟੀ ਪਲਾਨ ਦਾ ਐਲਾਨ ਕੀਤਾ ਗਿਆ ਜੀ। ਇਹ ਐਲਾਨ ਡੋਮਿਨਿਕ ਲੀ ਬਲੈਂਕ ਜਿਹੜੇ ਹੈਗੇ ਆ ਪਬਲਿਕ ਸੇਫਟੀ ਮਿਨਿਸਟਰ, ਨਵੇਂ ਵਿੱਤ ਮੰਤਰੀ ਬਣੇ ਆ, ਉਹਨਾਂ ਵੱਲੋਂ ਐਲਾਨ ਕੀਤਾ ਗਿਆ, ਜਿਹੜੇ ਕਿ ਅਮਰੀਕਾ ਕੈਨੇਡਾ ਰਿਲੇਸ਼ਨ ਦੇ ਮੇਨ ਐਡਮਿਨਿਸਟ੍ਰੇਟਰ ਵੀ ਹੈਗੇ ਆ।
ਜੀ
1.3 ਬਿਲੀਅਨ ਦੀ ਜਿਹੜੀ ਯੋਜਨਾ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ, ਜਿਹਦੇ ਤਹਿਤ ਹੁਣ ਬਾਰਡਰ ਦੇ ਉੱਪਰ ਸਿਕਿਉਰਿਟੀ ਵਧਾਈ ਜਾਊਗੀ। ਇੱਕ ਜਿਹੜੀ ਆ ਜੁਆਇੰਟ ਟਾਸਕ ਫੋਰਸ ਪੈਦਾ ਕਰਨ ਦਾ ਜਿਹੜਾ ਪ੍ਰਪੋਜ਼ਲ ਹੈ ਉਹ ਵੀ ਅਮਰੀਕਾ ਨੂੰ ਭੇਜਿਆ ਗਿਆ ਆ। ਇੱਕ ਜੁਆਇੰਟ ਟਾਸਕ ਫੋਰਸ ਜਿਹੜੀ ਆ ਉਹ ਸਥਾਪਿਤ ਕੀਤੀ ਜਾਵੇ ਜਿਹੜੀ ਕਿ ਬਾਰਡਰ ਦੇ ਉੱਪਰ ਕੰਟਰੋਲ ਰੱਖੂਗੀ। ਪਬਲਿਕ ਸੇਫਟੀ ਮਿਨਿਸਟਰ ਉਹਨਾਂ ਨੇ ਡੋਨਾਲਡ ਟਰੰਪ ਹੋਣਾ ਦੇ ਜਿਹੜੇ ਨਵੇਂ ਨਿਯੁਕਤ ਕੀਤੇ ਗਏ ਬਾਰਡਰ ਕਜ਼ਾਰ ਟਾਮ ਹੋਟਨ ਹੈਗੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਆ ਤੇ ਸਾਰੀ ਆਪਣੀ ਪਲਾਨ ਜਿਹੜੀ ਆ ਉਹਨਾਂ ਦੇ ਨਾਲ ਸਾਂਝੀ ਕੀਤੀ ਆ ਪਰਮਿੰਦਰ ਜੀ, ਜਿਹਦੇ ਵਿੱਚ ਉਹਨਾਂ ਨੇ ਇਹ ਵੀ ਤਜਵੀਜ਼ਾਂ ਰੱਖੀਆਂ ਨੇ ਕਿ ਬਾਰਡਰ ਦੇ ਉੱਪਰ ਹੈਲੀਕਾਪਟਰ, ਡਰੋਨ ਦੇ ਨਾਲ ਜਿਹੜੀ ਨਜ਼ਰ ਰੱਖੀ ਜਾਊਗੀ।
ਜੀ
ਇਹਦੇ ਨਾਲ ਜਿਹੜੀ ਫੈਂਟਾਨਲ ਨਸ਼ਾ ਹੈਗਾ ਉਹਦੀ ਰੋਕਥਾਮ ਵਾਸਤੇ ਵੱਡੀ ਪੱਧਰ ਤੇ ਜਿਹੜੇ ਯਤਨ ਕੀਤੇ ਜਾ ਰਹੇ ਆ। ਆਪਣੇ ਗੁਆਂਢੀ ਮੁਲਕ ਦੇ ਨਾਲ ਆਪਣੀ ਯੋਜਨਾ ਜਿਹੜੀ ਸਾਂਝੀ ਕੀਤੀ ਆ ਤਾਂ ਜੋ ਸਮਾਂ ਰਹਿੰਦਿਆਂ ਜਿਹੜਾ ਟੈਰਿਫ ਹੈਗਾ ਆ, ਜਿਹੜੀ ਟ੍ਰੇਡ ਵਾਰ ਆ, ਉਹ ਤੋਂ ਬਚਿਆ ਜਾ ਸਕੇ, ਜਿਹੜਾ ਫਾਈਨੈਂਸ਼ੀਅਲ ਇੱਕ ਸੰਕਟ ਹੈਗਾ ਅੱਜ ਉਹਦੇ ਵਿੱਚ ਜਿਹੜਾ ਕੈਨੇਡਾ ਸਰਵਾਈਵ ਕਰ ਸਕੇ ਜੀ। ਇਹ ਖਬਰ ਅਹਿਮ ਮੰਨੀ ਜਾ ਰਹੀ ਆ ਕਿਉਂਕਿ ਦੋਵਾਂ ਦੇਸ਼ਾਂ ਦੇ ਜਿਹੜੇ ਸਬੰਧ ਖਰਾਬ ਹੋ ਰਹੇ ਆ, ਉਹਦੇ ਵਿੱਚ ਇਹ ਜਿਹੜਾ ਫੈਡਰਲ ਗਵਰਨਮੈਂਟ ਦਾ ਯਤਨ ਹੈ ਕਿੰਨਾ ਕੁ ਸਫਲ ਹੁੰਦਾ, ਇਹ ਆਉਣ ਵਾਲੇ ਸਮੇਂ 'ਚ ਆਪਾਂ ਜ਼ਰੂਰ ਸਾਂਝਾ ਕਰਾਂਗੇ ਜੀ। ਜੀ।